ਜਿਵੇਂ ਬਾਈ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ Bhana sidhu ਦੇ ਉੱਪਰ ਨਜਾਇਜ਼ ਪਰਚਾ ਪਾਇਆ ਗਿਆ ਸੀ ਤੇ ਉਸ ਪਰਚੇ ਦੇ ਵਿੱਚੋਂ Bhana sidhu ਨੂੰ ਜ਼ਮਾਨਤ ਮਿਲ ਗਈ ਸੀ ਤੇ ਅੱਜ ਅਸੀਂ Bhana sidhu ਨੂੰ ਲੈਣ ਦੇ ਵਾਸਤੇ ਮਲੇਰਕੋਟਲੇ ਪਹੁੰਚੇ ਸੀ। ਤੇ ਜਿਉਂ ਹੀ ਅਸੀਂ ਮਲੇਰਕੋਟਲੇ ਪਹੁੰਚੇ, ਸਾਨੂੰ ਪਤਾ ਲੱਗਿਆ ਕਿ ਪੁਲਿਸ ਭਾਨੇ ਨੂੰ ਚੱਕ ਕੇ ਪਟਿਆਲੇ ਲੈ ਗਈ। ਹੁਣ ਸਾਨੂੰ ਇਹ ਡਰ ਆ ਵੀ ਕਿਤੇ ਕੋਈ ਹੋਰ ਨਜਾਇਜ਼ ਪਰਚਾ ਨਾ ਭਾਨੇ ਦੇ ਉੱਪਰ ਪਾ ਦੇਣ। ਤੁਸੀਂ ਦੇਖ ਲਓ ਹੁਣ ਸੱਚੇ ਬੰਦੇ ਦੇ ਨਾਲ ਕਿੰਨਾ ਧੱਕਾ ਕੀਤਾ ਜਾ ਰਿਹਾ। ਤੇ ਜਿਹੜੇ ਮੇਰੇ ਵੀਰ ਭਰਾ ਮਲੇਰਕੋਟਲੇ ਪਹੁੰਚ ਰਹੇ ਸੀ, ਉਹਨਾਂ ਦੇ ਅੱਗੇ ਬੇਨਤੀ ਆ ਕਿ ਭਾਨੇ ਨੂੰ ਹੁਣ ਪੁਲਿਸ ਪਟਿਆਲੇ ਲੈ ਗਈ ਤੇ ਮਲੇਰਕੋਟਲੇ ਨਾ ਪਹੁੰਚਿਓ। ਅਗਲਾ ਜੋ ਵੀ ਪ੍ਰੋਗਰਾਮ ਹੋਊਗਾ ਉਹ ਅਸੀਂ ਤੁਹਾਨੂੰ ਦੱਸਾਂਗੇ। ਬਸ ਇੰਨੀਆਂ ਬੇਨਤੀਆਂ ਤੁਹਾਡੇ ਅੱਗੇ ਕਰਨੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਬਾਈ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ Bhana sidhu ਦੇ ਉੱਪਰ ਨਜਾਇਜ਼ ਪਰਚਾ ਪਾਇਆ ਗਿਆ ਸੀ ਤੇ ਉਸ ਪਰਚੇ ਦੇ ਵਿੱਚੋਂ Bhana sidhu ਨੂੰ ਜ਼ਮਾਨਤ ਮਿਲ ਗਈ ਸੀ ਤੇ ਅੱਜ ਅਸੀਂ Bhana sidhu ਨੂੰ ਲੈਣ ਦੇ ਵਾਸਤੇ ਮਲੇਰਕੋਟਲੇ ਪਹੁੰਚੇ ਸੀ। ਤੇ ਜਿਉਂ ਹੀ ਅਸੀਂ ਮਲੇਰਕੋਟਲੇ ਪਹੁੰਚੇ, ਸਾਨੂੰ ਪਤਾ ਲੱਗਿਆ ਕਿ ਪੁਲਿਸ ਭਾਨੇ ਨੂੰ ਚੱਕ ਕੇ ਪਟਿਆਲੇ ਲੈ ਗਈ। ਹੁਣ ਸਾਨੂੰ ਇਹ ਡਰ ਆ ਵੀ ਕਿਤੇ ਕੋਈ ਹੋਰ ਨਜਾਇਜ਼ ਪਰਚਾ ਨਾ ਭਾਨੇ ਦੇ ਉੱਪਰ ਪਾ ਦੇਣ। ਤੁਸੀਂ ਦੇਖ ਲਓ ਹੁਣ ਸੱਚੇ ਬੰਦੇ ਦੇ ਨਾਲ ਕਿੰਨਾ ਧੱਕਾ ਕੀਤਾ ਜਾ ਰਿਹਾ। ਤੇ ਜਿਹੜੇ ਮੇਰੇ ਵੀਰ ਭਰਾ ਮਲੇਰਕੋਟਲੇ ਪਹੁੰਚ ਰਹੇ ਸੀ, ਉਹਨਾਂ ਦੇ ਅੱਗੇ ਬੇਨਤੀ ਆ ਕਿ ਭਾਨੇ ਨੂੰ ਹੁਣ ਪੁਲਿਸ ਪਟਿਆਲੇ ਲੈ ਗਈ ਤੇ ਮਲੇਰਕੋਟਲੇ ਨਾ ਪਹੁੰਚਿਓ। ਅਗਲਾ ਜੋ ਵੀ ਪ੍ਰੋਗਰਾਮ ਹੋਊਗਾ ਉਹ ਅਸੀਂ ਤੁਹਾਨੂੰ ਦੱਸਾਂਗੇ। ਬਸ ਇੰਨੀਆਂ ਬੇਨਤੀਆਂ ਤੁਹਾਡੇ ਅੱਗੇ ਕਰਨੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਬਾਈ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ Bhana sidhu ਦੇ ਉੱਪਰ ਨਜਾਇਜ਼ ਪਰਚਾ ਪਾਇਆ ਗਿਆ ਸੀ ਤੇ ਉਸ ਪਰਚੇ ਦੇ ਵਿੱਚੋਂ Bhana sidhu ਨੂੰ ਜ਼ਮਾਨਤ ਮਿਲ ਗਈ ਸੀ ਤੇ ਅੱਜ ਅਸੀਂ Bhana sidhu ਨੂੰ ਲੈਣ ਦੇ ਵਾਸਤੇ ਮਲੇਰਕੋਟਲੇ ਪਹੁੰਚੇ ਸੀ। ਤੇ ਜਿਉਂ ਹੀ ਅਸੀਂ ਮਲੇਰਕੋਟਲੇ ਪਹੁੰਚੇ, ਸਾਨੂੰ ਪਤਾ ਲੱਗਿਆ ਕਿ ਪੁਲਿਸ ਭਾਨੇ ਨੂੰ ਚੱਕ ਕੇ ਪਟਿਆਲੇ ਲੈ ਗਈ। ਹੁਣ ਸਾਨੂੰ ਇਹ ਡਰ ਆ ਵੀ ਕਿਤੇ ਕੋਈ ਹੋਰ ਨਜਾਇਜ਼ ਪਰਚਾ ਨਾ ਭਾਨੇ ਦੇ ਉੱਪਰ ਪਾ ਦੇਣ। ਤੁਸੀਂ ਦੇਖ ਲਓ ਹੁਣ ਸੱਚੇ ਬੰਦੇ ਦੇ ਨਾਲ ਕਿੰਨਾ ਧੱਕਾ ਕੀਤਾ ਜਾ ਰਿਹਾ। ਤੇ ਜਿਹੜੇ ਮੇਰੇ ਵੀਰ ਭਰਾ ਮਲੇਰਕੋਟਲੇ ਪਹੁੰਚ ਰਹੇ ਸੀ, ਉਹਨਾਂ ਦੇ ਅੱਗੇ ਬੇਨਤੀ ਆ ਕਿ ਭਾਨੇ ਨੂੰ ਹੁਣ ਪੁਲਿਸ ਪਟਿਆਲੇ ਲੈ ਗਈ ਤੇ ਮਲੇਰਕੋਟਲੇ ਨਾ ਪਹੁੰਚਿਓ। ਅਗਲਾ ਜੋ ਵੀ ਪ੍ਰੋਗਰਾਮ ਹੋਊਗਾ ਉਹ ਅਸੀਂ ਤੁਹਾਨੂੰ ਦੱਸਾਂਗੇ। ਬਸ ਇੰਨੀਆਂ ਬੇਨਤੀਆਂ ਤੁਹਾਡੇ ਅੱਗੇ ਕਰਨੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਬਾਈ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ Bhana sidhu ਦੇ ਉੱਪਰ ਨਜਾਇਜ਼ ਪਰਚਾ ਪਾਇਆ ਗਿਆ ਸੀ ਤੇ ਉਸ ਪਰਚੇ ਦੇ ਵਿੱਚੋਂ Bhana sidhu ਨੂੰ ਜ਼ਮਾਨਤ ਮਿਲ ਗਈ ਸੀ ਤੇ ਅੱਜ ਅਸੀਂ Bhana sidhu ਨੂੰ ਲੈਣ ਦੇ ਵਾਸਤੇ ਮਲੇਰਕੋਟਲੇ ਪਹੁੰਚੇ ਸੀ। ਤੇ ਜਿਉਂ ਹੀ ਅਸੀਂ ਮਲੇਰਕੋਟਲੇ ਪਹੁੰਚੇ, ਸਾਨੂੰ ਪਤਾ ਲੱਗਿਆ ਕਿ ਪੁਲਿਸ ਭਾਨੇ ਨੂੰ ਚੱਕ ਕੇ ਪਟਿਆਲੇ ਲੈ ਗਈ। ਹੁਣ ਸਾਨੂੰ ਇਹ ਡਰ ਆ ਵੀ ਕਿਤੇ ਕੋਈ ਹੋਰ ਨਜਾਇਜ਼ ਪਰਚਾ ਨਾ ਭਾਨੇ ਦੇ ਉੱਪਰ ਪਾ ਦੇਣ। ਤੁਸੀਂ ਦੇਖ ਲਓ ਹੁਣ ਸੱਚੇ ਬੰਦੇ ਦੇ ਨਾਲ ਕਿੰਨਾ ਧੱਕਾ ਕੀਤਾ ਜਾ ਰਿਹਾ। ਤੇ ਜਿਹੜੇ ਮੇਰੇ ਵੀਰ ਭਰਾ ਮਲੇਰਕੋਟਲੇ ਪਹੁੰਚ ਰਹੇ ਸੀ, ਉਹਨਾਂ ਦੇ ਅੱਗੇ ਬੇਨਤੀ ਆ ਕਿ ਭਾਨੇ ਨੂੰ ਹੁਣ ਪੁਲਿਸ ਪਟਿਆਲੇ ਲੈ ਗਈ ਤੇ ਮਲੇਰਕੋਟਲੇ ਨਾ ਪਹੁੰਚਿਓ। ਅਗਲਾ ਜੋ ਵੀ ਪ੍ਰੋਗਰਾਮ ਹੋਊਗਾ ਉਹ ਅਸੀਂ ਤੁਹਾਨੂੰ ਦੱਸਾਂਗੇ। ਬਸ ਇੰਨੀਆਂ ਬੇਨਤੀਆਂ ਤੁਹਾਡੇ ਅੱਗੇ ਕਰਨੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।